ਸਲੀਮ ਹੈ ਹੁਣ ਮਾਸਟਰ ਸਲੀਮ ਹੈ ਮਾਸਟਰ ਸਲੀਮ ਹਿੰਦੂ ਹੈ ਨਾਮ ਪਲੇ ਉਹਦਾ ਮਾਸਟਰ ਸਲੀਮ ਹੈ ਜੀ ਪੰਜਾਬ ਦੇ ਵਿੱਚੋਂ ਮੈਂ ਨਹੀਂ ਕਹਿੰਦਾ ਕਿ ਭਗਤ ਇਕੱਲਾ ਇੱਕੋ ਹੀ ਹੈ ਜੀ ਉਹ ਲੇਕਿਨ ਇਹਦੇ ਨਾਲ ਦੇ ਨਾਮ ਮੈਨੂੰ ਜ਼ਰੂਰ ਦੱਸਿਓ ਜੀ ਜਿਹੜੇ ਚਿੰਦਪੁਰਣੀ ਮਾਤਾ ਤੇ ਰੈਗੂਲਰ ਆਉਂਦੇ ਜਾਂਦੇ ਆ ਜਾਂ ਛਤਰ ਚੜਾਉਂਦੇ ਆ ਝੰਡਾ ਚੜਾਉਂਦੇ ਆ ਉਹ ਹਰ ਵਿਧੀ ਪੂਰਨ ਕਰਦਾ ਹੈ ਮਾਸਟਰ ਸਲੀਮ ਯੈਸ ਤੇ ਇਹਨਾਂ ਦੇ ਪਿੱਛੇ ਰੋਲਾ ਬੜਾ ਕਹਤ ਸੀ ਵੀ ਉਹਨੂੰ ਜਗਰਾਤੇ ਦਾ ਨਾਮ ਲਾਇਆ ਜਾਵੇ ਉਹਦੇ ਕੋਈ ਸ਼ੋਅ ਨਾ ਕਰਾਏ ਜਾਵੇ ਪਾਗਲ ਹੈ ਨਾ ਬੇਵਕੂਫ ਹੈ ਮਾਮਲੇ ਨੂੰ ਹਾਈਲਾਈਟ ਕਰਨਾ ਹਾਈਲਾਈਟ ਕਰਕੇ ਉਹਦੇ ਚ ਆਪਣੇ ਆਪਣੇ ਕਨਈਆ ਮਿੱਤਲ ਨੇ ਚੱਕਿਆ ਸੀਗਾ ਉਹ ਕਨਈਆ ਮਿੱਤਲ ਦਾ ਦੇਖੋ ਉਹਦਾ ਤੇ ਫਿਰ ਕੰਪੀਟੀਟਰ ਹੈ ਜੀ ਕਨਈਆ ਮਿੱਤਲ ਆਪ ਕਰੇ ਫਿਰ ਉਹ ਉਹਨੇ ਪੈਸਿਆਂ ਚ ਕਰ ਦੇਵੇ ਜਿੰਨੇ ਪੈਸਿਆਂ ਚ ਮਾਸਟਰ ਸਲੀਮ ਕਰਦੇ ਆ ਮਾਸਟਰ ਸਲੀਮ ਹਿੰਦੂ ਹੈ ਇਸੇ ਤਰ੍ਹਾਂ ਇਹ ਵੀ ਮਲਿਕ ਵੀ ਹਿੰਦੂ ਹੈ ਮੰਮਲੇ ਨੂੰ ਕਿਹਾ ਜਾ ਰਿਹਾ ਹੈ ਇੱਕ ਆਜਮਾ ਦੇਖ ਰਿਹਾ ਸੀ ਕਿ ਇੱਕ ਦਿਮਾਗ ਤੋਂ ਪੈਦਲ ਵਿਅਕਤੀ ਸੀ ਕਿ ਕੋਈ ਉਹ ਕਹਰੇ ਵੀ ਇਹਨਾਂ ਨੇ ਆਪਣੀ ਪਿੱਠ ਤੇ ਸ਼ਿਵਜੀ ਮਹਾਰਾਜ ਦਾ ਟੈਟੂ ਬਣਾਇਆ ਹੋਇਆ ਇਹਦੇ ਤੇ ਪਰਚਾ ਦਰਜ ਕਰੋ। ਐਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਾਂ ਬੀੜੀ ਦੇ ਬੀੜੀ ਦੇ ਬੰਡਲਾਂ ਤੇ ਛਪਦੀਆਂ ਇਹਨਾਂ ਨੂੰ ਦਿਖਦੀਆਂ ਨਿਗੀਆਂ। ਐਹੀ ਸ਼ਿਵਜੀ ਮਹਾਰਾਜ ਦੀ ਫੋਟੋਆਂ ਜਾਂ ਅਖਬਾਰਾਂ 'ਚ ਛਪਦੀਆਂ ਉਸ ਤੋਂ ਬਾਅਦ ਉਹ ਕਿੱਥੇ-ਕਿੱਥੇ ਤੱਕ ਨਹੀਂ ਅਖਬਾਰ ਦਾ ਕਾਗਜ਼ ਜਾਂਦਾ ਜੀ। ਕੂੜੇ-ਕਬਾੜ ਤੱਕ ਤੇ ਤੁਸੀਂ ਆਮ ਦੇਖਿਆ ਹੋਗਾ ਪਹੁੰਚਦਾ ਹੋਇਆ। ਉੱਥੇ ਭਾਵਨਾਵਾਂ ਨਹੀਂ ਆਤ ਹੁੰਦੀਆਂ। ਅਰਮਾਨ ਮਲਿਕ ਦੀ ਪਿੱਠ ਤੇ ਟੈਟੂ ਹੈ ਤੇ ਇਹਨਾਂ ਦੀ ਭਾਵਨਾ ਆਤ ਹੋ ਗਈ ਉਲਟਾ ਉਹ ਤਾਂ ਉਹਨੇ ਦਿਖਾਇਆ ਸੀ ਵੀ ਹਾਂ ਦੇਖ ਲਓ ਵੀ ਮੈਂ ਤਾਂ ਹਿੰਦੂ ਆ ਮੈਂ ਵੀ ਥੋੜੀ ਨਾ ਟੈਟੂ ਬਣਵਾਈ ਫਿਰ ਜਿੰਨਾ ਇਹਨਾਂ ਨੂੰ ਸੈਟ ਉਹ ਕਰਨ ਦੀ ਕੋਸ਼ਿਸ਼ ਕਰੇਗਾ ਇਹਨਾਂ ਹਾਈਪਰ ਹੋਣਗੇ ਉਹਦੇ ਤੇ ਧਾਰਮਿਕ ਬੰਦਾ ਹੁੰਦਾ ਚਲੋ ਉਹਨਾਂ ਨੇ ਮਾਫੀ ਮੰਗ ਲਈ ਸੀ ਛੱਡ ਦਿੰਦੇ ਯਾਰ ਇੱਕ ਕੁੜੀ ਹੈ ਤੀ ਤਿਆਣੀ ਹੈ ਨਹੀਂ ਗਲਤੀ ਹੋਣ ਦੇ ਬਾਵਜੂਦ ਵੀ ਉਹਨੇ ਗਲਤੀ ਮੰਨੀ ਹੈ ਹੂੰ ਕੀ ਹੋ ਗਿਆ ਇੱਕ ਹੀ ਮਾਫੀ ਦਾ ਦੌਰ ਕਿੱਥੋਂ ਸ਼ੁਰੂ ਹੋਇਆ ਪਹਿਲਾਂ ਇੱਕ ਪਾਸੇ ਮਾਫੀ ਮੰਗੀ ਜਾਂਦੀ ਆ ਹਾਂ ਅ ਪਟਿਆਲੇ ਕਾਲੀ ਮਾਤਾ ਮੰਦਿਰ ਚ ਮਾਫੀ ਮੰਗੀ ਜਾਂਦੀ ਹੈ ਫਿਰ ਉਸ ਤੋਂ ਬਾਅਦ ਇੱਕ ਹੋਰ ਜਗ੍ਹਾ ਤੇ ਜਾਇਆ ਜਾਂਦਾ ਹੈ ਹਾਂਜੀ ਉੱਥੇ ਵੀ ਮਾਫੀ ਮੰਗੀ ਜਾਂਦੀ ਹੈ ਹਾਂ ਅਸਲ ਚ ਇਹ ਮਾਮਲਾ ਵਿਗੜਾ ਹੀ ਮਾਫੀ ਮੰਗਣ ਤੋਂ ਹੈ ਮਾਫੀ ਮੰਗਣ ਤੋਂ ਬਿਲਕੁਲ ਇਹ ਮਾਮਲਾ ਵਿਗੜਾ ਹੀ ਮਾਫੀ ਮੰਗਣ ਤੋਂ ਹੈ ਇਹ ਮਾਫੀ ਨਾ ਮੰਗਦੇ ਆਰਾਮ ਨਾਲ ਆਪਣੇ ਘਰੇ ਬੈਠੇ ਰਹਿੰਦੇ ਮੈਨੂੰ ਲੱਗਦਾ ਫਿਰ ਇੰਨਾ ਬਵਾਲ ਹੋਣਾ ਸੀਗੀ ਮਾਫੀ ਜਦ ਕਾਲੀ ਮਾਤਾ ਮੰਦਿਰ ਚ ਮੰਗਣ ਆਏ ਆ ਮੈਨੂੰ ਜਾਣਦੇ ਇਹਨਾਂ ਨੂੰ ਕਿੰਨੇ ਗਾਈਡ ਕੀਤਾ ਕਿੰਨਾ ਨਹੀਂ ਕੀਤਾ ਉੱਥੇ ਜਦ ਇਹਨਾਂ ਨੇ ਇੱਕ ਕੋਈ ਇੱਕ ਖਾਸ ਵਿਅਕਤੀ ਪੈਜੋ ਕੋ ਜਿਹੜੇ ਉਹ ਗੱਡੀ ਤੇ ਬੈਠੇ ਆ ਮਾਤਾ ਜੀ ਉਹ ਧਾਰਮਿਕ ਵਿਅਕਤੀਤ ਵੀ ਹੈ ਬੈਠੇ ਆ ਗੱਡੀ ਤੇ ਬੈਠੇ ਆ ਠੀਕ ਹੈ ਉਹ ਗੱਡੀ ਤੇ ਬੈਠੇ ਹੀ ਆ ਜਦੋਂ ਉਹ ਜਦੋਂ ਉਹਨਾਂ ਤੋਂ ਮਾਫੀ ਮੰਗਦੀ ਫਿਰ ਅੱਗੇ ਇਹਨਾਂ ਦਾ ਚੈਪਟਰ ਸਟਾਰਟ ਹੋ ਗਿਆ ਇਹਨਾਂ ਦੀ ਦੁਕਾਨਾਂ ਜਿਹੜੀਆਂ ਸੀਗੀਆਂ ਉਹਦੇ 'ਚ ਆਵਾਜ਼ਾਂ ਲੱਗ ਗਿਆ ਪਾ ਉਹਨੂੰ ਸਾਡੇ ਕੋਲ ਵੀ ਆਓ ਅਸੀਂ ਪਿੱਛੇ ਕਿਉ ਰਹਿ ਜੀਏ ਸਾਡੇ ਕੋਲ ਤੇ ਆਣਾ ਨਿਕਾ ਪਰਚਾ ਦਰਜ ਕਰਾਵਾਂਗੇ ਜੇ ਨਾ ਜੀ ਸਮਝ ਆ ਕਲ ਹੁੰਦੇ ਵੀ ਚਲੋ ਕਾਲੀ ਪੀਠ ਮਹਾਮਾਈ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਜੀ ਮਹਾਰਾਜਾ ਪਟਿਆਲੇ ਦਾ ਬਣਵਾਇਆ ਹੋਇਆ ਮੰਦਿਰ ਹੈ। ਹਾਂ ਜੀ। ਹੈ ਨਾ ਜੀ। ਹੂੰ ਮਹਾਰਾਜਾ ਪਟਿਆਲੇ ਦਾ ਬਣਵਾਇਆ ਮਹਾਰਾਜਾ ਪਟਿਆਲੇ ਦਾ ਭੁਪਿੰਦਰ ਸਿੰਘ ਹੂੰ ਹੈ ਨਾ ਭੁਪਿੰਦਰ ਸਿੰਘ ਜੀ ਦਾ ਬਣਵਾਇਆ ਹੋਇਆ ਮੰਦਿਰ ਹੈ। ਪੁਰਾਣਾ ਮੰਦਿਰ ਹੈ। ਹੂੰ ਜੇ ਇਸ ਮੰਦਿਰ ਚੋਂ ਉਹਨੇ ਮਾਫੀ ਮੰਗ ਲਈ ਉਹ ਤੁਹਾਨੂੰ ਮਾਫੀ ਮਿਲ ਵੀ ਗਈ। ਹੂੰ ਤੇ ਫਿਰ ਆਪਣੇ ਆਪ ਨੂੰ ਰੱਬ ਤੋਂ ਵੱਡਾ ਕਿਉਂ ਦਿਖਾਉਣ ਦੀ ਕੋਸ਼ਿਸ਼ ਇਹਨਾਂ ਦੀ ਫੁੱਟ ਜ਼ਾਹਿਰ ਕਰਦਾ ਜੀ ਆਪਸ ਦੇ ਵਿੱਚ ਵੇ ਇਹਨਾਂ ਦੀ ਇਕਮਤ ਨਹੀਂ ਹੈ ਜੀ ਲੋਕ ਇਹ ਇਕਮਤ ਕਦੇ ਹੋਏ ਨਹੀਂਗੇ 50 ਬੰਦੇ ਆਰ 50 ਸ਼ਿਵ ਸੇਨਾ ਤੁਸੀਂ ਇੱਥੋਂ ਜਾਂਦਾ ਜਾ ਲਾ ਲੋ 50 ਬੰਦੇ ਆ ਤੇ 50 ਸ਼ਿਵ ਸੇਨਾ ਇਹ ਨਹੀਂ ਜੋ ਅਸਲੀ ਗੜੀ ਰਜਿਸਟਰਡ ਗੜੀ ਹੈ ਰਜਿਸਟਰਡ ਹੈ ਜੀ ਅਖਿਲ ਭਾਰਤੀਆ ਸ਼ਿਵ ਸੇਨਾ ਰਾਸ਼ਟਰਵਾਦੀ ਜਗਦੀਸ਼ ਟਾਂਗੜੀ ਇਹਦੇ ਜਿਹੜੇ ਸੀਗੇ ਉਹ ਹੈਡ ਹੁੰਦੇ ਸੀਗੇ ਜੀ ਅ ਗੁਰਮੰਡੀ ਲੁਧਿਆਣੇ ਦੇ ਵਿੱਚ 마하비르 ਮੰਦਿਰ ਉੱਥੇ ਬੈਠਦੇ ਹੁੰਦੇ ਸੀਗੇ ਬਹੁਤ ਪੁਰਾਣੇ ਮੇਰੇ ਵਾਕਫ ਹੁਣ ਤੇ ਘਰ ਸਵਰਗ ਸਿਧਾਰ ਗਏ ਚਲੇ ਗਏ ਬਹੁਤ ਪੁਰਾਣੇ ਮੇਰੇ ਵਾਕਫ ਰਹੇ ਅਸੀਂ ਉਹਨਾਂ ਤੋਂ ਸਿੱਖਿਆ ਹਿੰਦੂਸਨ ਸਟਾਰਟਿੰਗ ਚ ਮੈਂ ਉਹਨਾਂ ਨੇ ਮੈਨੂੰ ਦੋ ਸਟੇਟ ਦਾ ਪ੍ਰਧਾਨ ਬਣਾਇਆ ਸੀਗਾ ਇਹ ਹਰਿਆਣਾ ਹਰਿਆਣਾ ਔਰ ਪੰਜਾਬ ਮੈਂ ਦੋਵੇਂ ਸਿਖਸ਼ਣਾਂ ਦਾ ਅਧਿਖਰਿਆਂ ਜੀ शिवसेना ਦਾ ਅਖਿਲ ਭਾਰਤੀ शिवसेना ਹੂੰ ਪੰਜਾਬ ਦੀ ਇਹ ਹੀ शिवसेना ਰਜਿਸਟਰਡ ਹੈ ਜੀ ਇੱਕ ਕੱਲੀ ਮੋਰਗੋਈ ਨਹੀਂ ਹੈ ਬਾਕੀ ਬਾਲਾ ਸਾਹਿਬ ਠਾਕਰੇ ਦੀ ਹੈ ਜੇ ਬਾਲਾ ਸਾਹਿਬ ਠਾਕਰੇ ਦੀ ਤੁਸੀਂ ਗੱਲ ਕਰਦੇ ਹੋ ਬਾਲਾ ਸਾਹਿਬ ਠਾਕਰੇ ਕਦੇ ਪੰਜਾਬ ਆਏ ਹੀ ਨਹੀਂ ਹੂੰ ਕਦੇ ਵੀ ਨਹੀਂ ਆਏ ਜੀ ਕਦੇ ਵੀ ਨਹੀਂ ਉਹਨਾਂ ਨੂੰ ਪਤਾ ਸੀਗਾ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਜੋ ਚੱਲ ਰਿਹਾ ਉਹ ਬਿਲਕੁਲ ਗਲਤ ਚੱਲ ਰਿਹਾ ਸਿੱਖਾਂ ਨੂੰ ਮਤਲਬ ਸਿੱਖਾਂ ਦਾ ਨਰਸੰਗਾਰ ਹੋ ਰਿਹਾ ਇੱਥੇ ਬਾਲਾ ਸਾਹਿਬ ਨੂੰ ਪਤਾ ਸੀਗਾ ਬੇ ਇੱਥੇ ਗਲਤ ਹੋ ਰਿਹਾ ਸਿੱਖਾਂ ਨਾਲੋਂ ਤਾਂ ਇਹਨਾਂ ਦੇ ਨਾਲ ਨਹੀਂ ਖੜੇ ਇੱਥੇ ਆ ਕੇ ਇਸੇ ਕਰਕੇ ਜਗਦੀਸ਼ ਤੰਗੜੀ ਜੀ ਨੇ ਫਿਰ ਅਲੱਗ ਸ਼ਿਖ ਸੰਗਤ ਬਣਾਈ ਸੀ ਬਾਲਾ ਸਾਹਿਬ ਠਾਕਰੇ ਕਦੇ ਵੀ ਨਹੀਂ ਆਏ ਪੰਜਾਬ ਹਮ ਸਨਮਾਨ ਕਰਦੇ ਸੀ ਸਿੱਖਾਂ ਦਾ ਬਹੁਤ ਸਨਮਾਨ ਕਰਦੇ ਹੁੰਦੇ ਸੀ ਐਸੀ ਗੱਲ ਨਹੀਂ ਮੈਂ ਮਿਲਿਆ ਜਾਂ ਮੈਂ ਦੇਖਿਆ ਹੁੰਦਾ ਉਹਨਾਂ ਨੂੰ ਅਸੀਂ ਗੱਲਾਂ ਕੀਤੀਆਂ ਉਹਨਾਂ ਨਾਲ ਹਮ ਬਾਲ ਠਾਕਰੇ ਤਾਹੀਂ ਇਹਨਾਂ ਨੇ ਕਦੇ ਤੇ ਇਹਨਾਂ ਦੇ ਇੱਥੇ ਇੱਥੇ ਦੇ ਹਿੰਦੂਵਾਦੀਆਂ ਨੂੰ ਕਦੇ ਉਹਨਾਂ ਨੇ ਸਪੋਰਟ ਵੀ ਨਹੀਂ ਦਿੱਤੀ ਉਹ ਜਾਣਦੇ ਸੀਗੇ ਕਿ ਹਿੰਦੂ ਔਰ ਸਿੱਖ ਜਿਹੜੇ ਆ ਇਹ ਜਿੰਨਾ ਇਹਨਾਂ ਦੇ ਵਿੱਚ ਆਪਸ ਵਿੱਚ ਬਹੁਤ ਜ਼ਿਆਦਾ ਪ੍ਰੇਮ ਪਿਆਰ ਰਹੇਗਾ ਉਹਦੇ ਨਾਲ ਪੂਰੇ ਪੂਰੇ ਮੁਲਕ ਦੀ ਡਿਵੈਲਪਮੈਂਟ ਉਹਦੇ ਨਾਲ ਵਧੇਗੀ ਸੰਤਾਂ ਨੂੰ ਤਾਂ ਚੈਲੰਜ ਉਹਨਾਂ ਨੇ ਕੀਤਾ ਸੀ ਆ ਕੀਤਾ ਉਹ ਸਦਾ ਦੀ ਤਸਵੀਰ ਤਾਂ ਤੁਸੀਂ ਆਪਣੇ ਘਰੇ ਵੀ ਰੱਖੀ ਹੋਈ ਹੈ ਹਾਂ ਹਾਂ ਹਾਂਜੀ ਹੈਗੀ ਹੈ ਜੀ ਨਹੀਂ ਸੰਤਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਸੀ ਪਰ ਉਹ ਨਹੀਂ ਆਏ ਸਾਹਮਣੇ ਫਿਰ ਸਾਹਮਣੇ ਵੀ ਤੇ ਨਹੀਂ ਆਏ ਜੀ ਫਿਰ ਫਿਰ ਉਹਨਾਂ ਨੇ ਕਿਹਾ ਠੀਕ ਹੈ ਜੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਬਈਆ ਮਰਦ ਦਲੇਰ ਹੈਗੇ ਆ ਸੰਤ ਹੈਗੇ ਆ ਪਰ ਉਹ ਨਹੀਂ ਬਾਹਰ ਆਏ ਉਸ ਟਾਈਮ ਨਿਕਲ ਆਪਣੇ ਘਰ ਆਰਾਮ ਨਾਲ ਬੈ ਗਏ ਉਹ ਹਮ ਇਹ ਵੀ ਇੱਕ ਇੱਜ਼ਤ ਕਰ ਮੈਂ ਤਾਂ ਇਹਨੂੰ ਇੱਜ਼ਤ ਕਰਨਾ ਹੀ ਮੰਨਦਾ ਹਾਂ ਜੀ ਕੋਈ ਕੁਝ ਵੀ ਕਹਿੰਦਾ ਰਵੇ ਉਹਨਾਂ ਨੇ ਸੰਤਾਂ ਦੀ ਇੱਜ਼ਤ ਕੀਤੀ ਹੈ ਨਹੀਂ ਮਾ ਰਾਸ਼ਟਰ ਦੇ ਵਿੱਚ ਬਾਲ ਠਾਕਰੇ ਤੋਂ ਵੱਡਾ ਬਾਲਾ ਸਾਹਿਬ ਠਾਕਰੇ ਤੋਂ ਵੱਡਾ ਕਿਹੜਾ ਲੀਡਰ ਹੋਇਆ ਜੀ ਹਿੰਦੂਆਂ ਦਾ ਜਿਨ੍ਹਾਂ ਨੇ ਅਮਰਨਾਥ ਯਾਤਰਾ ਤੱਕ ਖਤਵਾਈ ਹੈ ਹਮ ਅੱਜ ਉਹਨਾਂ ਦੇ ਸਿਧਾਂਤ ਉਹਨਾਂ ਦੀਆਂ ਗੱਲਾਂ ਤੁਸੀਂ ਇੱਥੋਂ ਦੀ ਸ਼ਿਵ ਸੰਗਮਾਂ ਵਿੱਚ ਦਿਖਾਓ ਜਰਾ ਥੋੜਾ ਜਿਹਾ ਕਿਸੇ ਨੂੰ ਪੁੱਛੋ ਹਿੰਦੂਇਜ਼ਮ ਦੇ ਮੇਨ ਇਸ਼ੂਸ ਕੀ ਆ ਨੇ ਹਿੰਦੂਤਵ ਦੇ ਮੇਨ ਚੁਣੌਤੀਆਂ ਕੀ ਆ ਹੈ ਕਿਆ ਪ੍ਰੋਬਲਮਸ ਹੈਗੀਆਂ ਕਦੇ ਇਹਨਾਂ ਨੂੰ ਤੁਸੀਂ ਡਿਸਕਸ ਕਰਦੇ ਹੋਏ ਨੇ ਸੁਣਾ ਹੋਏਗਾ ਜੀ ਅੱਜ ਤੱਕ ਹਮ ਇਨਨ ਨੂੰ ਬਸ ਇਹ ਪਤਾ ਕਿ ਫਲਾਣੇ ਤੇ ਪਰਚਾ ਕਰਨਾ ਫਲਾਣੇ ਨੂੰ ਦੱਬ ਲੋ ਫਲਾਣੇ ਨੂੰ ਮਾਫੀ ਦੇਣੀ ਹੈ ਨਹੀਂ ਦੇਣੀ ਹੈ ਫਲਾਣਾ ਕਰਨਾ ਇੱਥੇ ਤੱਕ ਸੇਮੇ ਤਾਂ ਜੀ ਨਹੀਂ ਅੱਜ ਲਿਵਨ ਰਿਲੇਸ਼ਨ ਅੱਜ ਪੂਰੀ ਸੋਸਾਇਟੀ ਦੇ ਉੱਤੇ ਹਿੰਦੂ ਇੱਥੇ ਬਾਈ ਬਹੁ ਸੰਖਿਆ ਗੈਂਡਿਆ ਦੇ ਵਿੱਚ ਹਮ ਹੈ ਨਾ ਜੀ 80 80 85 ਪਰਸੈਂਟ ਜਿਹੜੀ ਪੋਪੂਲੇਸ਼ਨ ਹੈ ਉਹ ਹਿੰਦੂਆਂ ਦੀ ਹੈ ਕੀ ਹਿੰਦੂਆਂ ਨੂੰ ਹੀ ਸਭ ਤੋਂ ਜ਼ਿਆਦਾ ਨਹੀਂ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਲਿਵਨ ਰਿਲੇਸ਼ਨ ਹੈ ਆਫਟਰ ਮੈਰੀਜ ਰਿਲੇਸ਼ਨ ਹੈ ਕਿ ਵਿਆਹ ਤੋਂ ਬਾਅਦ ਕੋਈ ਵੀ ਆਦਮੀ ਕਿਸੇ ਵੀ ਜਨਾਨੀ ਨਾਲ ਕੁਝ ਵੀ ਕਰਦਾ ਫਿਰਦਾ ਰਹੇ ਕੋਈ ਪ੍ਰੋਬਲਮ ਨਹੀਂ ਹੈ ਸਮਾਜ ਟੋਟਰ ਹੈ ਜੀ ਹੂੰ ਲੇਕਿਨ ਬਿਲਕੁਲ ਪਿੰਡ ਡ੍ਰੌਪ ਸਾਇਲੈਂਸ ਹੈ ਤੁਸੀਂ ਇਹਨਾਂ ਖੁੱਲ ਕੇ ਬੋਲਦੇ ਹੋ ਤੁਹਾਡਾ ਵਿਰੋਧ ਨਹੀਂ ਹੁੰਦਾ ਹਾਂ ਜੀ ਹੁੰਦਾ ਹੈ ਜੀ ਬਾਈਕਾਟ ਹੋਇਆ ਮੇਰਾ ਹੋ ਗਿਆ ਉਹਨੂੰ ਕਹਾਂ ਉਹਨੂੰ ਸਰੀਰ ਰਹਿ ਗਿਆ ਜੀ ਮਾਰਨੀ ਹੈ ਕਿਸ ਨੇ ਗੋਲੀ ਮਾਰ ਜੋ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ ਹੂੰ ਹਾਂ ਸਿਰਫ ਬੋਡੀ ਬਚੀ ਹੈ ਬਾਕੀ ਤਾਂ ਕਰ ਹੀ ਲਿਆ ਨਾ ਜੀ ਸਾਰਾ ਬਾਕੀ ਤੇ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ ਸੰਤਾਂ ਦੀ ਫੋਟੋ ਤੋਂ ਬਾਅਦ ਮੇਰਾ ਸੋਸ਼ਲ ਬਾਈਕਾਟ ਹੋਇਆ ਇੱਥੇ ਹੀ ਖੜ ਕੇ ਝੂਠ ਬੋਲ ਕੇ ਇੱਥੇ ਜਾ ਕੇ ਵੀਡੀਓ ਬਣਾਇਆ ਗਿਆ ਕਿ ਫੋਟੋ ਤੇ ਇਸ ਮੰਦਿਰ 'ਚ ਲੱਗੀ ਹੋਈ ਹੈ ਜਦ ਕਿ ਮੰਦਿਰ ਉਸ ਟਾਈਮ ਪੇਂਟ ਵੀ ਨਹੀਂ ਹੋਇਆ ਸੀਗਾ ਮੇਰੇ ਕੋਲ ਆਥੈਂਟਿਕ ਸਬੂਤ ਹੈ ਇਸ ਗੱਲ ਦੇ ਵੀ ਫੋਟੋ ਇੱਥੇ ਨਹੀਂ ਲੱਗੀ ਹੋਈ ਸੀਗੀ ਔਰ ਸਬੂਤ ਇਸ ਗੱਲ ਦੇ ਵੀ ਹੈ ਕਿ ਫੋਟੋ ਮੇਰੇ ਘਰੇ ਲੱਗੀ ਹੋਈ ਸੀਗੀ ਦੋਵਾਂ ਦੇ ਸਬੂਤ ਹੈ ਤਸਵੀਰ ਲਾਉਣ ਦਾ ਕਾਰਨ ਮੇਰੇ ਦਿਲ ਦੇ ਨਜ਼ਦੀਕ ਹੈ ਜੀ ਸੰਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਮੇਰੇ ਦਿਲ ਦੇ ਨਜ਼ਦੀਕ ਹੈ ਜੀ ਇੱਕ ਇਹੋ ਜੀ شخصیت ਜਿੰਨੇ ਸਾਰਾ ਕੁਝ ਆਪਣੇ ਧਰਮ ਲਈ ਵਾਰਤਾ ਉਸ ਤੋਂ ਵੱਡਾ ਯੋਧਾ ਇਸ ਵੀਵੀ ਸਦੀ ਦਾ ਨਹੀਂ ਹੈ ਜੀ ਕੋਈ ਮੇਰੇ ਗੁਰੂ ਜੀ ਕਹਿੰਦੇ ਹੁੰਦੇ ਆ ਬਹੁਤ ਵਾਰੀ ਕਿਹਾ ਜੀ ਉਹਨਾਂ ਨੇ ਵੀ ਹਰ ਮੰਦਰ ਦੇ ਵਿੱਚ ਇੱਕ ਪਿੰਡਰਾ ਵਾਲੇ ਜਨਰਲ ਸੁਭੇਕ ਸਿੰਘ ਔਰ ਲਿੱਟੇ ਦੇ ਜਿਹੜੇ ਚੀਫ ਸੀਗੇ ਬਿਓ ਹੋਣੇ ਚਾਹੀਦੇ ਆ ਹਰਮੰਦੀਰ ਦੇ ਅੰਦਰ ਕਈ ਵਾਰੀ ਕਿਹਾ ਉਹਨਾਂ ਨੇ ਆਪਣੇ ਇੰਟਰਵਿਊ ਚ ਖੁੱਲਕੇ ਕਿਹਾ ਜੀ ਉਹਨਾਂ ਨੇ ਤੇ ਮੇਰੇ ਮਨ ਚ ਸਨਮਾਨ ਹੈ ਸੰਤਾ ਲਈ ਪਰ ਆਖਰੀ ਸਾਹ ਤੱਕ ਰਹੇਗਾ ਕਰਨ ਕਿਉਂ ਹੋਣੇ ਚਾਹੀਦੇ ਕਿਨੂੰ ਐਡਲ ਬਣਾਈਏ ਫਿਰ ਸਵਰ ਕਰਦੀ ਨੂੰ ਬਣਾ ਲੀਏ ਜੇ ਨਾ ਨੇ ਸਜ਼ਾ ਹੁੰਦੀ 6 ਮਹੀਨੇ ਬਾਅਦ ਹੀ ਪਹਿਲਾਂ ਮਾਫੀਨਾਮਾ ਲਿਖ ਕੇ ਦਿੱਤਾ ਸੀਗਾ ਬਣਿਆ ਦੇ ਆਈਡੀਆ ਲਾ ਪਿੱਛੇ ਫਿਲਮ ਵੀ ਬਣੀ ਆ ਉਹਨਾਂ ਨੇ ਕੋਈ ਨਾ ਕਿਹਾ ਹੋ ਗਿਆ ਜੀ ਫਿਰ ਛੁੱਟ ਥੋੜੀ ਬੋਲਣੇ ਅਜੇ ਸੀ ਮਾਫੀਨਾਮੇ ਲਿਖ ਕੇ ਦਿੱਤੇ ਆ ਉਹਨਾਂ ਨੇ ਅੰਗਰੇਜ਼ਾਂ ਨੂੰ ਅੰਗਰੇਜ਼ਾਂ ਤੋਂ 60 ਰੁਪਏ ਮਹੀਨਾ ਪੈਨਸ਼ਨ ਮਿਲੀ ਆ ਉਹਨਾਂ ਨੂੰ ਕੋਈ ਕਹਿ ਦਵੇ ਆ ਕੇ ਵੀ ਇਹ ਫੈਕਟ ਗਲਤ ਹੈ ਮੇਰਾ ਜੋ ਮੈਂ ਕਹਿ ਰਿਹਾ ਜੀ ਇਹਦੇ ਚ ਕਿਹਾ ਜੀ ਹੂੰ 6 ਮਹੀਨੇ ਬਾਅਦ ਪਹਿਲਾ ਮਾਫੀਨਾਮਾ ਲਿਖਿਆ ਇਹਨਾਂ ਨੇ ਸਬਰ ਕਰਨੇ ਤੇ ਸਬਰ ਕਰਨ ਨੂੰ ਮਨ ਲਿਏ 60 ਰੁਪਏ ਮਹੀਨਾ ਉਹਨਾਂ ਤੋਂ ਪੈਨਸ਼ਨ ਲੈਂਦੇ ਰਹੇ ਆ ਸਬਰ ਕਰ 10 ਸਬਰ ਕਰਨੇ ਈਵਨ ਹਿੰਦ ਆਜ਼ਾਦ ਹਿੰਦ ਫੌਜ ਚ ਜਦ ਭਰਤੀ ਸੁਭਾਸ਼ ਚੰਦਰ ਬੋਸ ਨੇ ਲਾਈ ਹੈ ਹਮ ਸਵਰਕਰ ਨੇ ਪੰਜ ਜਨਿਆਂ ਦੇ ਵਿੱਚ ਵੀ ਇਹਦਾ ਵਰਨਨ ਹੈ ਪੰਜ ਜਨਨਾ ਅਖਬਾਰ ਉਸ ਟਾਈਮ ਚੱਲਦੇ ਹੁੰਦੇ ਸੀ ਸੰਗ ਵਾਲਾ ਦੀ ਸਵਰਕਰ ਨੇ ਉਸ ਟਾਈਮ ਜਗਾ ਜਗਾ ਘੁੰਮ ਕੇ ਇੱਕ ਇੱਕ ਰੈਲੀਆਂ ਕਰਕੇ ਇਹ ਗੱਲ ਕਹੀ ਆ ਕਿ ਤੁਸੀਂ ਆਜ਼ਾਦ ਹਿੰਦ ਫੌਜ ਚ ਸ਼ਾਮਿਲ ਨਾ ਹੋ ਕੇ ਬ੍ਰਿਟਿਸ਼ ਫੌਜ ਦੇ ਵਿੱਚ ਸ਼ਾਮਿਲ ਹੋਵੋ ਹਿੰਦੂਆਂ ਨੂੰ ਅਪੀਲ ਕੀਤੀ ਹੈ ਔਰ ਇੱਕ ਵਾਰੀ ਨਹੀਂ ਕੀਤੀ ਕਈ ਵਾਰੀ ਕੀਤੀ ਹੈ ਸੁਭਾਸ਼ ਚੰਦਰ ਬੋਸ ਦੇ ਖਿਲਾਫ ਖੜੇ ਹੋਏ ਸਨ ਖਿਲਾਫ ਪੰਜ ਜੰਨਿਆਂ ਦਾ ਕਾਰਟੂਨ ਚਪਾਇ ਜਿਹਦੇ ਜਿਹਦੇ ਸਵਰਕਰ ਤੇ ਹੱਥ ਚ ਇੱਕ ਤੀਰ ਕਮਾਨ ਹੈ ਗਾਂਧੀ ਖੜੇ ਹੈ ਗਾਂਧੀ ਖੜੇ ਹੈ ਮੋਨਦਾਸ ਕਰਮਚੰਦ ਗਾਂਧੀ ਉਹਨਾਂ ਦੇ 10 ਸਿਰ ਹੈ ਰਾਵਣ ਦੀ ਤਰ੍ਹਾਂ ਔਰ ਇੱਕ 10 ਇੱਕ ਸਿਰ ਉਹਦੇ ਚ ਸੁਹਾਸਚੰਦਰ ਬੋਸ ਦਾ ਹੈ ਔਰ ਸਵਰਕਰ ਨੇ ਤੀਰ ਚੜਾਇਆ ਹੋਇਆ ਪੰਜ ਜੰਨਿਆਂ ਦਾ ਬਹੁਤ ਫੇਮਸ ਕਾਰਟੂਨ ਹੈ ਲਵ ਲਓ ਉਹਨਾਂ ਨੂੰ ਆਈਡਲ ਮੰਨ ਲੀਏ ਜੀ ਜਿਹੜੇ ਮੁਲਕ ਗੁਲਾਮ ਕਰਨ ਵਾਲਿਆਂ ਨਾਲ ਖੜੇ ਹਮੇਸ਼ਾ ਕਿੰਨੂ ਆਇਡਲ ਮੰਗੀਆਂ ਫਿਰ ਹੋਰ ਕੋਈ ਦਿਖਾਓ ਮੈਨੂੰ ਦੋ ਕੋਈ ਆਇਡਲ ਜਿਹੜਾ ਸੰਤਾਂ ਦੀ ਬਰਾਬਰੀ ਕਰਦਾ ਹੋਵੇ ਧਰਮ ਵਾਸਤੇ ਮਰਨ ਦਾ ਜਿਹਦੇ ਅੰਦਰ ਹੌਸਲਾ ਹੋਵੇ ਅਸੀਂ ਇੱਕ ਐਕਸੈਪਟ ਕਰਨ ਨੂੰ ਤਿਆਰ ਆਂ ਪੜਿਆਉਣਾ ਤੁਸੀਂ ਤਾਂ ਹੀ ਆਇਡਲ ਮੰਗੇ ਮੰਨੇ ਹਾਂ ਮੈਂ ਬਹੁਤ ਮੈਂ ਜਦ ਤੁਸੀਂ ਤਾਂ ਦੇਖਿਆ ਹੀ ਹੋਣਾ ਹਾਂ ਜੀ ਤੁਸੀਂ ਤਾਂ ਦੇਖਿਆ ਹੀ ਹੋਣਾ ਨਹੀਂ ਯਾਰ ਚਲੋ ਕਦੇ ਫੇਰ ਗੱਲ ਕਰਾਂਗੇ ਤੇ ਮੇਰਾ ਕਹਿੰਦਾ ਭੋ ਇਹ ਵੀ ਜਦ ਮੈਂ ਜਦ ਇਹ ਇੱਥੋਂ ਦੀ ਸ਼ੁਰੂਆਤ ਕਿੱਥੋਂ ਹੋਈ ਹੈ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਾ ਦਾ ਸਨਮਾਨਤਮਕ ਸ਼ੁਰੂ ਤੋਂ ਕਰਦੇ ਰਹੇ ਹਾਂ ਜੀ ਐਸੀ ਗੱਲ ਨਹੀਂ ਹੈ ਲੇਕਿਨ ਇਹ ਤੇ ਜੋ ਮੋੜ ਇੱਕ ਤਾਂ ਆਇਆ ਅੰਬਾਲਾ ਦਾ ਇੱਕ ਹਿੰਦੂਵਾਦੀ ਹੈ ਆਪਕੇ ਲਫਕੂਲ ਵੀ ਹੈ ਜੀ ਹੈ ਤੇ ਇੱਦਾ ਹੀ ਦਿਮਾਗ ਹੈ ਤੇ ਉਹ ਉਹਨੇ ਚੈਲੰਜ ਕਰਤਾ ਵੀ ਅਸੀਂ ਗੁਰਦੁਆ ਅਸੀਂ ਪੰਜਾਬ ਦੇ ਸਾਰੇ ਗੁਰਦੁਆਰਾਂ ਦੇ ਵਿੱਚੋਂ ਜਿਹੜਾ ਹੈ ਨਾ ਹਰਿਆਣਾ ਦੇ ਸਾਰੇ ਗੁਰਦੁਆਰਾਂ ਦੇ ਵਿੱਚੋਂ ਵੀ ਅਸੀਂ ਸੰਤ ਜੀ ਦੀ ਫੋਟੋ ਉਤਰਵਾਵਾਂਗੇ ਮੈਨੂੰ ਫੀਲ ਹੋਇਆ ਮੈਂ ਬਾਜ਼ਾਰ ਗਏ ਸੰਤਾਂ ਦਾ ਬਹੁਤ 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 ਸੋਹਣਾ ਪੋਸਟਰ ਉਹ ਵਾਕਈ ਬਹੁਤ ਸ਼ਾਨਦਾਰ ਪੇਂਟਿੰਗ ਹੈ ਉਹ ਮੈਂ ਲੈ ਆ ਤੇ ਮੈਂ ਆਪਣੇ ਘਰ ਲਾ ਲਿਆ ਉਹ ਫੋਟੋ ਜਿਹੜੀ ਸੀਗੀ ਉਹ ਉਹਦੇ ਚ ਵੀ ਕੁਝ ਨਹੀਂ ਸੀਗਾ ਬੇਤਵੀ ਵਾਲਾ ਮਾਮਲਾ ਉਹਦੇ ਚ ਕੱਖ ਨਹੀਂ ਸੀਗਾ ਉਹ ਕਦੇ ਫਿਰ ਤੁਹਾਨੂੰ ਇੱਕ ਅਲੱਗ ਤੋਂ ਦੱਸਾਂਗਾ ਵੀ ਉਹਦੇ ਚ ਕੀ ਕੀ ਚੀਜ਼ਾਂ ਸੀਗੀਆਂ ਇਹ ਚੀਜ਼ ਮੇਰੇ ਨਾਲ ਹੋਈ ਹੈ ਮੈਨੂੰ ਤਾਂ ਪਤਾ ਹੈ ਜੀ ਉਹ ਫੋਟੋ ਜਿਹੜੀ ਸੀਗੀ ਉਹ ਮੈਂ ਇੱਕ ਬਿਲਕੁਲ ਨਿਆਣ ਮੱਚ ਕਹਿ ਲਓ ਵੀ ਚਲੋ ਮੈਂ ਉਹਦੇ ਚ ਕੈਪਸ਼ਨ ਪਾਈ ਵੀ ਸ਼ਿਵਜੀ ਮਹਾਰਾਜ ਦੇ ਘਰ ਮੇਂ ਬੁੱਧ ਔਰ ਸਿੱਖ ਜਰਨਲ بس ਇਹਨਾਂ ਉਹਦਾ ਟਾਈਟਲ ਸੀਗਾ ਉਹ ਮੈਂ ਫੋਟੋ ਪਾਤੀ ਉਸ ਤੋਂ ਬਾਅਦ ਫਿਰ ਜੋਤ ਜਾਨ ਦਾ ਮੇਰੇ ਖਿਲਾਫ ਇਹਨਾਂ ਨੇ ਸਟਾਰਟ ਕੀਤਾ ਜੀ ਫਿਰ ਬਾਈਕਾਟ ਕਰਨਾ ਸ਼ੁਰੂ ਕੀਤਾ ਜੀ ਮੇਰਾ ਫਿਰ ਮੈਂ ਪੜਨਾ ਸ਼ੁਰੂ ਕੀਤਾ ਸੰਥਾਨ ਨੂੰ ਮਗਰ ਇੰਨੀ ਤਾਂ ਕੋਈ ਗੱਲ ਨਹੀਂ ਸੀਗੀ ਫਿਰ ਮੈਂ ਪੜਿਆ ਜੀ ਅਲੱਗ ਅਲੱਗ ਕਿਤਾਬਾਂ ਪੜੀਆਂ ਜੀ Google ਤੇ ਬਹੁਤ ਸਰਚ ਕਰਾਇਆ ਸੁਭਰਮਨੰਦਮ ਸਵਾਮੀ ਜੀ ਦੇ ਮੈਂ ਇੰਟਰਵਿਊ ਫਿਰ ਬਹੁਤ ਸੁਨੇ ਹੈ ਕਈ ਕਈ ਵਾਰ ਸੁਨੇ ਹੈ ਫਿਰ ਉਹ ਪੂਰਾ ਜਿਹੜਾ ਉਹ ਸਾਰਾ ਸੀਗਾ ਉਹ ਲਬਲੁਬ ਕੇ ਸਾਰਾ ਇਤਿਹਾਸ ਪੜਿਆ ਜੀ ਫਿਰ ਮੈਂ ਇਹਨਾਂ ਦਾ ਫੇਰ ਮੇਰੇ ਅੱਖਾਂ ਕੋਲੇ ਮੈਂ ਯਾਰ ਇਹ ਤੇ ਵਾਕਈ ਯਾਰ ਇੱਕ ਪਰਮਾਤਮਾ ਦਾ ਹੀ ਨੂਰ ਸੀ ਤੇ ਪਰਮਾਤਮਾ ਦਾ ਹੀ ਨੂਰ